ਤੁਸੀਂ ਚਾਰ ਸਬਜ਼ੀਆਂ ਦੇ ਨਾਮ ਦੱਸਣੇ ਆ ਜਿਹਦੇ ਵਿੱਚ ਮਾਂ ਸ਼ਬਦ ਆਉਂਦਾ ਹੋਵੇ।
ਮਾਂ ਛੋਲੇ, ਮਾਂ ਛੋਲੇ।
ਮਾਂ ਸ਼ਬਦ ਆਉਂਦਾ।
ਵੋ ਵੋ।
ਮਾਈਂਡ ਤਾਂ ਹੋਰ ਪਾਸੇ ਘੁੰਮਿਆ ਪਿਆ। ਪਿਆਜ਼, ਲਸਣ, ਅਦਰਕ।
ਨਾ।
तुमसे ना हो पाएगा।
ਰਾਜਮਾ।
ਬਿਲਕੁਲ ਸਹੀ ਆ ਬਈ।
ਟਮਾਟਰ, ਟਮਾਟਰ।
ਤਿੰਨ ਸ਼ਬਦਾਂ ਦੇ ਜਵਾਬ ਦੇ ਦਿੱਤੇ ਆ, ਹੁਣ ਤੁਸੀਂ ਦੱਸਣਾ ਬਈ ਇੱਕ ਜਿਹੜਾ ਰਹਿ ਗਿਆ ਕੀ ਹੋ ਸਕਦਾ ਹੈ। ਚਾਰ ਸਬਜ਼ੀਆਂ ਦੇ ਨਾਮ, ਕੋਈ ਵੀ ਇੱਕ ਆਂਦਾ ਠੀਕ ਹੈ, ਅਗਰ ਕੋਈ ਨਹੀਂ ਆਂਦਾ।
ਸ਼ਿਮਲਾ ਮਿਰਚ, ਸ਼ਿਮਲਾ ਮਿਰਚ।
ਨਹੀਂ।
ਮਾਂ ਸ਼ਿਮਲਾ।
ਉਹਦੇ ਵਿੱਚ ਮਾਂ ਆਂਦਾ। ਤੁਸੀਂ ਦੱਸਣਾ ਚਾਹੋਗੇ? ਗੈਸ ਲਗਾਓ ਕੋਈ, ਮਾਂ ਸ਼ਬਦ ਆਣਾ ਚਾਹੀਦਾ ਵਾ।
ਰਾਮਾ ਤੋਰੀਆਂ।
ਬਿਲਕੁਲ ਕਰੈਕਟ ਆ। ਇੱਕ ਹੋਰ।
ਰਾਜਮਾ।
ਹਾਂ ਹਾਂ।
ਰਾਜਮਾ।
ਰਾਜਮਾ, ਉਹ ਵੀ ਕਰੈਕਟ ਆ। ਥਰਡ।
ਮਾਹਾਂ ਦੀ ਦਾਲ।
ਉਹਦੇ ਵਿੱਚ ਮਹਾ ਆ ਜਾਂਦਾ।
ਟਮਾਟਰ।
ਬਿਲਕੁਲ ਰਾਈਟ ਆ ਵੀ। ਹੋਰ?
ਟਮਾਟਰ। ਬਸ ਤਿੰਨ ਹੀ ਆਉਂਦੀਆਂ।
ਬਈ ਵਾਹ ਵੀ ਵਾਹ, ਕੁੜੀਆਂ ਦੀ ਤਾਰੀਫ ਕਰਨੀ ਬਣਦੀ ਆ ਵੀ ਇੱਕੋ ਸਾਹੇ ਤਿੰਨ ਸ਼ਬਦਾਂ ਦੇ ਜਵਾਬ ਦੇ ਦਿੱਤੇ ਆ। ਹੁਣ ਤੁਸੀਂ ਦੱਸਣਾ ਵੀ ਇੱਕ ਜਿਹੜਾ ਰਹਿ ਗਿਆ ਕੀ ਹੋ ਸਕਦਾ ਹੈ। ਘਰ ਦੇ ਵਿੱਚ ਸਬਜ਼ੀ ਤਾਂ ਬਣਾਉਂਦੇ ਹੋਵੋਗੇ?
ਹਾਂਜੀ।
ਤੁਸੀਂ ਚਾਰ ਸਬਜ਼ੀਆਂ ਦੇ ਨਾਮ ਦੱਸਣੇ ਆ ਜਿਹਦੇ ਵਿੱਚ ਮਾਂ ਸ਼ਬਦ ਆਉਂਦਾ ਹੋਵੇ, ਮਤਲਬ ਮਾਂ ਵਿੱਚ ਆਂਦਾ ਹੋਵੇ, ਵਿਚਕਾਰ ਆ ਸਕਦਾ, ਪਿੱਛੇ ਆ ਸਕਦਾ, ਮੂਹਰੇ ਆ ਸਕਦਾ, ਕੋਈ ਇਦਾਂ ਦੀਆਂ ਸਬਜ਼ੀਆਂ ਦਾ ਨਾਮ ਦੱਸਣਾ। ਲਾਓ ਦਿਮਾਗ। ਕੋਈ ਦਾਲ ਹੋ ਸਕਦੀ ਆ, ਕੋਈ ਸਬਜ਼ੀ ਹੋ ਸਕਦੀ ਆ, ਉਹਦੇ ਵਿੱਚ ਮਾਂ ਆਂਦਾ ਵਾ।
ਮਾਂ ਛੋਲੇ।
ਮਹਾ ਛੋਲੇ ਹੁੰਦੇ ਕਿ ਮਾਂ ਛੋਲੇ ਹੁੰਦੇ?
ਮਾਂ, ਸਾਡੇ ਤਾਂ ਮਾਂ ਛੋਲੇ ਕਹਿੰਦੇ ਆ।
ਚਲੋ ਇੱਕ ਮੰਨ ਲੈਂਦੇ ਆ, ਦੂਸਰਾ?
ਔਰ
ਬਹੁਤ ਸੌਖੇ ਆ, ਅਸੀਂ ਬਣਾਉਂਦੇ ਆ। ਇਸ ਟਾਈਮ ਸਬਜ਼ੀਆਂ ਮਹਿੰਗੀਆਂ ਹੋ ਗਈਆਂ, ਅਸੀਂ ਉਹੀ ਚੀਜ਼ਾਂ ਜ਼ਿਆਦਾ ਬਣਾਉਂਦੇ ਆ। ਕੁਝ ਤੜਕੇ ਦੇ ਵਿੱਚ ਅਸੀਂ ਪਾਉਂਦੇ ਆ।
ਦਿਮਾਗ 'ਚ ਸੋਚ ਕੇ ਪਤਾ ਕਰਨਾ ਪੈਣਾ।
ਹਾਂ। ਚਲੋ ਬਈ, ਇਹਨਾਂ ਨੇ ਇੱਕ ਆਨਸਰ ਦੇ ਦਿੱਤਾ ਬਸ, ਉਹ ਦੂਸਰਾ ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ। ਤੁਸੀਂ ਦੱਸੋ ਬਈ, ਚਾਰ ਸਬਜ਼ੀਆਂ ਦੇ ਨਾਮ ਦੱਸਣੇ ਆ ਜਿਹਦੇ ਵਿੱਚ ਮਾਂ ਸ਼ਬਦ ਆਉਂਦਾ। ਕੋਈ ਦਾਲ ਹੋ ਸਕਦੀ ਆ।
ਸਬਜ਼ੀਆਂ ਦੀ ਦਾਲਾਂ? ਮਾਹਾਂ ਦੀ ਦਾਲ।
ਮਹਾ ਮਾਂ, ਮਾਂ ਆਣਾ ਚਾਹੀਦਾ, ਮਾਂ ਆਣਾ ਚਾਹੀਦਾ। ਇਹ ਮਹਾਂ ਦੀ ਦਾਲ ਬਣ ਗਈ, ਹਾਹਾ ਆ ਗਿਆ ਨਾਲ, ਕੱਲਾ ਮਾਂ।
ਮਾਂ ਦਾ ਹੀ ਪਤਾ ਸਾਨੂੰ ਤਾਂ।
ਨਹੀਂ ਆਇਆ? ਪਤਾ ਹੈਗਾ, ਬਸ ਦਿਮਾਗ 'ਚ ਨਹੀਂ ਆ ਰਿਹਾ, ਉਹ ਦਿਮਾਗ 'ਚ ਲਿਆਓ।
ਮਾਂ ਛੋਲੇ ਵੀ ਕਹਿ ਦਈਦਾ, ਮਾਂ ਵੀ ਕਹਿ ਦਈਦਾ।
ਹਾਂ, ਕੁਛ ਹੋਰ ਵੀ ਆ, ਵਿਚਕਾਰ ਆ
ਹਾਂ।
ਮਾਂ ਤੇ ਮੋਟ।
ਸਕਦਾ ਕੋਈ ਸ਼ਬਦ ਆ, ਉਹਦੇ ਵਿੱਚ ਮਾਂ ਆਂਦਾ ਹੋਵੇ। ਕੋਈ ਤੜਕੇ 'ਚ ਚੀਜ਼ਾਂ ਪਾਉਂਦੇ ਆ ਆਪਾਂ।
ਪਿਆਜ਼।
ਉਹਦੇ ਵਿੱਚ ਨਹੀਂ ਆਂਦਾ। ਹੋਰ ਕੁਛ?
ਲਸਣ।
ਨਾ।
ਅਦਰਕ।
ਨਾ।
ਧਨੀਆ।
ਚੱਲ ਮੈਂ ਦੱਸਦੀ ਹਾਂ।
ਲਾਓ ਦਿਮਾਗ, ਕੋਈ ਦਾਲ, ਕੋਈ ਲਾਲ ਲਾਲ ਚੀਜ਼, ਕੋਈ ਕੁਛ ਹਿੰਟ ਦੇ ਰਹੇ ਆ।
ਮਿਰਚ ਮਸਾਲਾ ਬਸ ਇਹੀ ਆਉਂਦਾ।
ਮਿਰਚ ਦੇ ਵਿੱਚ ਸਿਹਾਰੀ ਪੈ ਗਈ, ਮਾਂ ਆਂਦਾ ਵਾ।
ਰਾਜਮਾ, ਰਾਜਮਾ, ਰਾਜਮਾ।
ਬਿਲਕੁਲ ਸਹੀ ਆ ਬਈ। ਹੋਰ?
ਮਸਰਾਂ ਦੀ ਦਾਲ।
ਉਹਦੇ ਵਿੱਚ ਮਾਂ ਆਇਆ।
ਮਾਂ।
ਰਾਜਮਾ ਚ ਮਾਂ ਆ ਗਿਆ, ਪਰ ਉਹ ਚ ਮਾਂ ਆਇਆ। ਬਿਲਕੁਲ ਸਹੀ ਆ।
ਮਰਚਾਂ, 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 ਲਾਲ ਮਿਰਚਾਂ ਜਿੱਦਾਂ ਮਿਰਚ।
ਉਹ ਵੀ ਮਾਂ ਹੋਇਆ। ਮਾਂ ਆਵੇ, ਰਾਜਮਾ ਬਿਲਕੁਲ ਸਹੀ ਆ। ਹੋਰ ਵੀ ਆ ਕੁਛ? ਆਪਾਂ ਤੜਕੇ ਦੇ ਵਿੱਚ ਪਾਉਂਦੇ ਆ।
ਬਸ ਇਹੀ ਚੀਜ਼ਾਂ ਆ।
ਚਲੋ ਬਈ, ਉਹ ਵੀ ਮਾਂ।
ਮਸਾਲਾ।
ਸੋ ਬਿਲਕੁਲ ਇਹਨਾਂ ਨੇ ਕੋਸ਼ਿਸ਼ ਕੀਤੀ ਆ ਬਈ।
ਹਾਂ।
ਤੁਸੀਂ ਅਗਰ ਦੱਸ ਸਕਦੇ ਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਘਰ ਦੇ ਵਿੱਚ ਆਪਾਂ ਸਬਜ਼ੀਆਂ ਯੂਜ਼ ਕਰਦੇ ਆ।
ਹਾਂਜੀ।
ਚਾਰ ਸਬਜ਼ੀਆਂ ਦੇ ਨਾਮ ਦੱਸਣੇ ਆ ਜਿਹਦੇ ਵਿੱਚ ਮਾਂ ਸ਼ਬਦ ਆਂਦਾ ਹੋਵੇ। ਕਿਹੜੀਆਂ ਹੋ ਸਕਦੀਆਂ? ਲਗਾਓ ਗੈਸ।
ਮਾਂ।
ਹਾਂ, ਮਾਂ ਸ਼ਬਦ ਆਉਂਦਾ।
ਬੋਲੋ।
ਲਗਾਓ ਵੀ, ਤੁਸੀਂ ਵੀ ਕੋਸ਼ਿਸ਼ ਕਰੋ।
ਲਗਾਉਣੇ ਤਾਂ ਪਏ, ਪਤਾ ਲੱਗ ਗਿਆ ਦੱਸ ਦਿੰਦੇ ਆ।
ਕੋਸ਼ਿਸ਼ ਕਰੋ। ਸਬਜ਼ੀ ਹੋ ਸਕਦੀ ਹੈ, ਦਾਲ ਹੋ ਸਕਦੀ ਹੈ, ਤੜਕੇ ਚ ਪਾਉਣ ਵਾਲੀ ਕੋਈ ਸਬਜ਼ੀ ਹੋ ਸਕਦੀ ਆ।
ਇਹਦਾ ਮਾਂ ਹੋ ਗਿਆ ਜੇ ਦਾਲ ਆ ਤੇ।
ਮਾਂ ਛੋਲਿਆਂ ਦੀ ਦਾਲ।
ਮਾਂ ਛੋਲੇ ਦਾਲ।
ਪਰ ਉਹਦੇ ਵਿੱਚ ਮਹਾ ਛੋਲਿਆਂ ਦੀ ਦਾਲ ਆ ਜਾਂਦਾ, ਮਾਂ ਨਹੀਂ। ਜਾਂ ਹਾਂ, ਕੱਲਾ ਮਾਂ ਸ਼ਬਦ ਆਉਣਾ ਚਾਹੀਦਾ।
ਹਾਂਜੀ।
ਵਿਚਕਾਰ ਆ ਸਕਦਾ ਕਿਤੇ ਵੀ।
ਮਾਂ।
ਕੋਈ ਦਾਲ ਹੋ ਸਕਦੀ ਆ ਕੋਈ।
ਮਾਂ, ਉਹਦੇ ਵਿੱਚ ਮਾਂ ਆਉਣਾ ਚਾਹੀਦਾ।
ਹਾਂ ਹਾਂ।
ਮਾਂ।
ਸਾਡੇ ਤਾਂ ਬਾਹਰ
ਇਸ ਟਾਈਮ ਹਜੇ ਮਾਈਂਡ ਨਹੀਂ ਹੋ ਗਿਆ, ਟੈਨਸ਼ਨ ਨਾ ਥੋੜਾ,
ਹਾਂ ਹਾਂ।
ਮਾਈਂਡ ਤਾਂ ਹੋਰੇ ਪਾਸੇ
ਸੌਰੀ।
ਤੁਸੀਂ ਦੱਸੋ ਕੀ ਕਹਿੰਦੇ?
ਨਹੀਂ, ਮਾਈਂਡ ਤਾਂ ਹੋਰ ਪਾਸੇ ਘੁੰਮਿਆ ਪਿਆ।
ਥੋੜੀ ਟੈਨਸ਼ਨ ਆ, ਸੌਰੀ ਪਲੀਜ਼।
ਨਹੀਂ, ਕੋਈ ਗੱਲ ਨੀ, ਠੀਕ ਹੈ।